ਬਗਾਨੀ ਸ਼ੈ ਦੇ ਉੱਤੇ ਮੁੱਛਾਂ ਨਹੀਂ ਮਨਾਈ ਦੀਆਂ। ਕਿਸੇ ਦੇ ਕਹਿਣ ਦੇ ਉੱਤੇ ਵਗਤ ਤੱਕ ਕੋਈ ਕੰਮ ਸਰ ਅੰਜਾਮ ਨਹੀਂ ਦੇਈਦਾ ਤੇ ਨਾ ਕਿਸੇ ਦੇ ਆਸਰੇ ਤੇ ਰਹੀਦਾ। ਹਮੇਸ਼ਾ ਅੱਲਾਹ ਸੱਚੇ ਦੇ ਆਸਰੇ ਤੇ ਰਹਿਣਾ ਚਾਹੀਦਾ ਤੇ ਆਪਣੀ ਦਸਾਂ ਨਹੁੰਆਂ ਦੀ ਕਮਾਈ ਦੇ ਉੱਤੇ ਮਾਣ ਕਰਨਾ ਚਾਹੀਦਾ। ਜੇ ਇਹੋ ਹੀ ਹਾਲ ਮਹੀਂਵਾਲ ਦਾ ਤੇ ਅੱਲਾ ਹੀ ਹਾਫਜ਼ ਫਿਰ ਮਾਲ ਦਾ।
ਵੈਸੇ ਮਹੀਂਵਾਲ ਆਂਹਦੇ ਨੇ ਮਹੀਆਂ ਦੀ ਰਖਵਾਲੀ ਕਰਨ ਵਾਲੇ ਨੂੰ, ਮਹੀਆਂ ਦਾ ਵੱਗ ਚਾਰਨ ਵਾਲੇ ਨੂੰ।
ਜੀ ਜੀ,
ਜਿਹੜਾ ਵੱਗ ਚਰਾਵਣ ਵਾਲਾ ਜਾਂ ਜਿਹੜਾ ਵਾਗੀ ਆ, ਹਾਂਜੀ, ਉਹਨੂੰ ਪੂਰੇ ਧਿਆਨ ਨਾਲ, ਪੂਰੇ ਮਤਲਬ ਨੀਝ ਲਾ ਕੇ ਆਪਣੇ ਡੰਗਰਾਂ ਵੱਲ ਧਿਆਨ ਰੱਖਣਾ ਚਾਹੀਦਾ।
ਵਾਹ। ਨਬੀ ਪਾਕ ਹੋਇਆ ਛੇੜੂ ਉਮਤਾਂ ਦਾ ਤੇ ਰਾਂਝੇ ਬਾਝ ਨਾ ਮੱਝੀਂ ਚਰੀਨ ਕਾਜ਼ੀ।
ਬਘਿਆੜਾਂ ਦੀ ਬਸਤੀ ਦੇ ਵਿੱਚ ਇੱਜੜ ਹੋਇਆ ਉੱਕਾ ਲੁੱਗਾ, ਨਾ ਕੋਈ ਦਾਣਾ ਨਾ ਕੋਈ ਪਾਣੀ।
ਹਾਂਜੀ ਜੀ,
ਇਹ ਕੁਝ ਜਾਣਦਿਆਂ ਹੋਇਆਂ ਰਾਖਾ ਇੱਥੇ ਲੰਮੀ ਤਾਣ ਕੇ ਸੁੱਤਾ।
ਆਇਆ।
ਕਿਹੜਾ ਕਰੇਗਾ ਹੁਣ ਰਖਵਾਲੀ, ਭੇਡਾਂ ਦਾ ਹੁਣ ਅੱਲਾ ਵਾਲੀ।
ਜਿਹੜੇ ਰੱਬ ਨੇ ਚਾਰ ਤੀਲੇ ਉਗਾਏ ਨੇ, ਉਹਨਾਂ ਦੀ ਹੁਣ ਰਾਖੀ ਵੀ ਤਾਂ ਬੜੀ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ। ਦਾੜ੍ਹੀ ਦੇ ਜਿਹੜੇ ਵਾਲ ਨੇ, ਇਹਨਾਂ ਨੂੰ ਵੀ ਲੋਕੀ ਕਈ ਆਂਹਦੇ ਨੇ ਜਿਹੜੇ ਚਾਰ ਕੱਖ ਉੱਗੇ ਨੇ, ਹਾਂਜੀ, ਇਹਨਾਂ ਦੀ ਹਿਫਾਜ਼ਤ ਵੀ ਬੜੀ ਜ਼ਰੂਰੀ ਹੈ।
ਹਾਂ, ਹਾਂਜੀ ਹਾਂਜੀ। ਆਖ ਚੰਡੋਰਾ ਹੱਥ ਕੀ ਆਇਓ, ਇਸ ਅੰਗੂਰੀ ਪਟਿਆਂ ਹੂ। ਬਟੇਰੇ ਨਹੀਂ ਲੜਦੇ, ਉਸਤਾਦਾਂ ਦੇ ਹੱਥ ਲੜਦੇ ਨੇ।
ਕੋਈ ਵੀ ਕੰਮ ਜਿਹੜਾ, ਜਿੰਨਾ ਚਿਰ ਤੁਸੀਂ ਜਿਹੜਾ ਵੀ ਕੰਮ ਕਰਦੇ ਹੋ, ਉਹਦੀ ਅਗਰ ਤੁਸੀਂ ਕਲਾ ਨਹੀਂ ਸਿੱਖੀ, ਹਾਂਜੀ, ਤੇ ਉਹ ਤੁਹਾਡੇ ਕੋਲ ਹੋ ਨਹੀਂ ਸਕਦਾ।
ਆਹਾ,
ਕੋਈ ਵੀ ਤੁਸੀਂ ਕੰਮ ਕਰੋ ਤੇ ਤੁਹਾਨੂੰ ਪੂਰੀ ਸਕਿੱਲ ਨਾਲ, ਪੂਰੀ ਮਹਾਰਤ ਨਾਲ, ਹਾਂਜੀ, ਤੇ ਪੂਰੀ ਉਹਦੀ ਸਿੱਖਿਆ ਲੈਣੀ ਚਾਹੀਦੀ ਹੈ ਪਹਿਲਾਂ ਆਪਣੇ ਉਸਤਾਦਾਂ ਕੋਲ।
ਹਾਂ, ਹਾਂਜੀ ਹਾਂਜੀ। ਬਿਨਾਂ ਮੁਰਸ਼ਿਦਾਂ ਰਾਹ ਨਹੀਂ ਹੱਥ ਆਉਂਦੇ, ਦੁੱਧਾਂ ਬਾਝ ਨਹੀਂ ਰਿੱਝਦੀ ਖੀਰ ਸਾਈਂ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਸਾਹਿਬੋ, ਸਾਡੀ ਇਹ ਬੇਨਤੀ ਹੈ ਵੀ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਤਮਾਮ ਤਰ ਨੋਟੀਫਿਕੇਸ਼ਨਸ ਬਰ ਵਕਤ ਤੁਹਾਡੇ ਤਾਈਂ ਅੱਪੜ ਸਕਣ। ਸਾਹਿਬੋ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ ਪੰਜਾਬੀ ਹਲਕਿਆਂ ਦੇ ਵਿੱਚ ਸ਼ੇਅਰ ਵੀ ਕਰਿਆ ਕਰੋ।
ਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਕਿਉਂਕਿ ਤੁਹਾਡੇ ਕਮੈਂਟਸ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ। ਤੇ ਨਾਲੇ ਪਿਆਰਿਓ, ਅਸੀਂ ਤੁਹਾਡੇ ਕਮੈਂਟਸ ਤੇ ਤੁਹਾਡੀ ਗਾਈਡੈਂਸ ਦੇ ਚੰਨ ਨੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਸਾਡੇ ਇੱਕ ਬੜੇ ਹੀ ਮਿੱਠਲ ਮਨ ਠਾਰ ਸੱਜਣ ਨੇ, ਅਹਸਨ ਹਮੀਦ ਸਾਹਿਬ, ਪੈਂਸਲਵੇਨੀਆ ਅਮਰੀਕਾ ਦੇ ਵਿੱਚ ਮੁਕੀਮ ਨੇ। ਪੰਜਾਬੀ ਜ਼ੁਬਾਨ ਨਾਲ, ਆਪਣੀ ਮਾਂ ਬੋਲੀ ਨਾਲ ਬੜਾ ਪਿਆਰ ਤੇ ਬੜੀ ਮੁਹੱਬਤ ਰੱਖਦੇ ਨੇ। ਪਿਆਰਿਓ, ਉੱਥੇ ਜਿੱਥੇ ਉਹ ਵੱਸਦੇ ਨੇ, ਉੱਥੇ ਪੰਜਾਬੀ ਹਲਕਿਆਂ ਦੇ ਵਿੱਚ ਪੰਜਾਬੀ ਦਾ ਬੜਾ ਪ੍ਰਚਾਰ ਕਰਦੇ ਨੇ। ਉਹਨਾਂ ਸਾਨੂੰ ਇੱਕ ਬੜਾ ਹੀ ਖੂਬਸੂਰਤ ਅਖਾਣ ਭਿਜਵਾਇਆ ਹੈ ਤੇ ਉਹਦੇ ਨਾਲ ਜੁੜੀ ਹੋਈ ਇੱਕ ਕਹਾਣੀ, ਇੱਕ ਕਿੱਸਾ ਵੀ ਸਾਨੂੰ ਭੇਜਿਆ। ਅਸੀਂ ਤੁਹਾਡੇ ਗੋਸ਼ੇ ਗੁਜ਼ਾਰ ਕਰਨੇ ਆ। ਅਖਾਣ ਇਹ ਵੇ ਵੀ ਬਗਾਨੀ ਸ਼ੈ ਦੇ ਉੱਤੇ ਮੁੱਛਾਂ ਨਹੀਂ ਮਨਾਈ ਦੀਆਂ। ਇਹਦੇ ਨਾਲ ਜੁੜਿਆ ਹੋਇਆ ਜਿਹੜਾ ਕਿੱਸਾ ਹੈ, ਜਿਹੜੀ ਰਵਾਇਤ ਹੈ, ਉਹ ਇਸ ਤਰ੍ਹਾਂ ਹੈ ਵੀ ਇੱਕ ਬੰਦਾ ਸੀ ਗਰੀਬ ਮਾਤੜ, ਮੁੱਛਾਂ ਉਹਨੇ ਰੱਖੀਆਂ ਹੋਈਆਂ ਸਨ ਤੇ ਉਹ ਕਿਸੇ ਦੇ ਘਰ, ਕਿਸੇ ਚੌਧਰੀਆਂ ਦੇ ਘਰ ਨਾ ਜੀ ਰੋਜ਼ ਸਵੇਰੇ ਕੰਮ ਤੇ ਮਜ਼ਦੂਰੀ ਤੇ ਜਾਣ ਤੋਂ ਪਹਿਲੇ ਜਾਂਦਾ ਸੀ ਤੇ ਉੱਥੇ ਆਵਾਜ਼ ਲਾਉਂਦਾ ਸੀ ਤੇ ਉਹ ਘਰ ਵਾਲੀ ਖਾਤੂਨ ਚੌਧਰਾਣੀ ਉਹਨੂੰ ਲੱਸੀ ਦਾ ਇੱਕ ਡੋਣਾ ਭਰ ਕੇ ਦੇ ਛੱਡਦੀ ਸੀ ਤੇ ਲੱਸੀ ਪੀ ਕੇ ਉਹ ਆਪਣੇ ਕੰਮ ਤੇ ਟੁਰ ਜਾਂਦਾ ਸੀ। ਇੱਕ ਦਿਨ ਉਹ ਭਾਈ ਨੇ ਜਾ ਕੇ ਉੱਥੇ ਆਵਾਜ਼ ਲਾਈ, ਉਹਨੂੰ ਹਸਬੇ ਦਸਤੂਰ ਅੰਦਰੋਂ ਲੱਸੀ ਦਾ ਵੱਡਾ ਕੌਲ ਮਿਲ ਗਿਆ। ਉਹਨੇ ਲੱਸੀ ਪੀਤੀ ਤੇ ਉਹ ਲੱਸੀ ਦੀ ਜਿਹੜੀ ਛਿੱਡੀ ਹੁੰਦੀ ਹੈ ਨਾ, ਉਹ ਉਹਦੀਆਂ ਮੁੱਛਾਂ ਦੇ ਵਿੱਚ ਛੋਟੇ ਛੋਟੇ ਮੱਖਣ ਦੇ, ਦਹੀਂ ਦੇ ਰੇਜ਼ੇ ਟੁਕੜੇ ਹੁੰਦੇ ਨੇ, ਉਹ ਮੁੱਛਾਂ ਦੇ ਵਿੱਚ ਫਸ ਗਈ। ਉਹ ਖਾਤੂਨੇ ਖਾਨਾ ਜਦੋਂ ਬਾਹਰ ਆਈ ਤੇ ਉਹਨੇ ਵੇਖਿਆ ਤੇ ਉਹਨੇ ਉਹਨੂੰ ਮੰਦਾ ਚੰਗਾ ਆਖਿਆ। ਉਹਨੇ ਆਖਿਆ, ਤੂੰ ਏਡੀਆਂ ਏਡੀਆਂ ਵੱਡੀਆਂ ਮੁੱਛਾਂ ਕਿਉਂ ਰੱਖੀਆਂ ਹੋਈਆਂ ਨੇ? ਸਾਰੀ ਲੱਸੀ ਪੀਂਦਾ, ਪਾਣੀ ਪੀਂਦਾ, ਜੋ ਵੀ ਖਾਂਦਾ ਪੀਂਦਾ ਹੋਏਗਾ, ਸਾਰਾ ਤੇਰੀਆਂ ਮੁੱਛਾਂ 'ਚ ਫਸ ਜਾਂਦਾ। ਆਹ ਲੱਸੀ ਹੁਣ ਤੂੰ ਪੀਤੀ ਏ ਤੇ ਸਾਰੀ ਤੇਰੀਆਂ ਮੁੱਛਾਂ ਦੇ ਵਿੱਚ ਫਸ ਗਈ ਏ। ਜਾ ਕੇ ਇਹਨਾਂ ਨੂੰ ਸਹੀ ਕਰਾ ਜਾਂ ਮਨਾ ਪਰਾਂ, ਇਹਨਾਂ ਦਾ ਕੀ ਫਾਇਦਾ? ਉਹ ਵਿਚਾਰਾ ਕੁਝ ਮਾੜਾ ਸੀ, ਗਰੀਬ ਸੀ, ਕੁਝ ਚੌਧਰਾਣੀ ਦਾ ਹੁਕਮ ਸੀ, ਕੁਝ ਪਿਆਰਿਓ ਰੋਜ਼ ਲੱਸੀ ਮੁਫਤ ਮਿਲ ਜਾਂਦੀ ਸੀ, ਅਗਲੇ ਦਿਨ ਉਹਨੇ ਫੇਰ ਪੀਣ ਜਾਣੀ ਸੀ। ਉਸ ਕੀ ਕੀਤਾ, ਸ਼ਾਮ ਨੂੰ ਕੰਮ ਸ਼ੰਮ ਤੋਂ ਜਦੋਂ ਵਿਹਲਾ ਹੋ ਕੇ ਘਰ ਵਾਪਸ ਪਰਤਿਆ ਤੇ ਨਾਈ ਕੋਲ ਜਾ ਕੇ ਪਿੰਡ ਦੇ ਉਹਨੇ ਜਾ ਕੇ ਤੇ ਮੁੱਛਾਂ ਮੁਨਾ ਛੱਡੀਆਂ।
ਅਗਲੇ ਦਿਨ ਸਵੇਰੇ ਉਹ ਆਪਣੇ ਮਨੋਂ ਬੜਾ ਰਾਜ਼ੀ ਕਿ ਮੈਂ ਅੱਜ ਮੁੱਛਾਂ ਮੁਨਾਈਆਂ ਨੇ, ਮੈਂ ਚੌਧਰਾਣੀ ਦੇ ਹੁਕਮ ਦੀ ਇਤਾਅਤ ਕੀਤੀ ਏ, ਤਾਮੀਲ ਕੀਤੀ ਏ, ਖੁਸ਼ ਹੋ ਜਾਏਗੀ ਚੌਧਰਾਣੀ। ਤੇ ਉਹ ਗਿਆ ਜਾ ਕੇ ਚੌਧਰੀਆਂ ਦੇ ਘਰ, ਉਹਨੇ ਫੇਰ ਸਦਾ ਲਾਈ ਤੇ ਚੌਧਰਾਣੀ ਨੇ ਅੰਦਰੋਂ ਆਵਾਜ਼ ਦਿੱਤੀ। ਉਹਨੇ ਆਖਿਆ ਵੀ ਅੱਜ ਅੜਿਆ ਸਾਡੀ ਮੱਝ ਕੋਈ ਨਹੀਂ ਮਿਲੀ ਤੇ ਦਹੀਂ ਨਹੀਂ ਰਿੜਕਿਆ ਤੇ ਲੱਸੀ ਵੀ ਕੋਈ ਨਹੀਂ, ਫੇਰ ਆਵੀਂ ਕੱਲ੍ਹ, ਅੱਜ ਕੋਈ ਲੱਸੀ ਨਹੀਂ। ਉਹ ਵਿਚਾਰਾ ਨਿੰਮੋ ਝਾਣਾ ਹੋ ਕੇ ਤੇ ਟੁਰ ਪਿਆ ਆਪਣੇ ਕੰਮ ਵੱਲ ਨੂੰ। ਇਹ ਅਖਾਣ ਦੇ ਪਿੱਛੇ ਕਹਾਣੀ ਤੇ ਇਹ ਵੇ, ਲੇਕਿਨ ਪਿਆਰਿਓ ਉਹਨੂੰ ਜਿਹਨੇ ਜਿਹਨੇ ਪੁੱਛਿਆ, ਭਾਈ ਤੂੰ ਮੁੱਛਾਂ ਰੱਖੀਆਂ ਹੋਈਆਂ ਸਨ ਤੇ ਤੂੰ ਮੁੱਛਾਂ ਕਿਉਂ ਮੁਨਾ ਛੱਡੀਆਂ? ਉਸ ਬੰਦੇ ਦੱਸਿਆ ਕਿ ਇਸ ਤਰ੍ਹਾਂ ਯਾਰ ਜਾਨਾ ਚੌਧਰੀ ਸਾਹਿਬ ਦੇ ਘਰ ਤੇ ਉਹ ਸਵੇਰੇ ਚੌਧਰਾਣੀ ਹੋਰੀ ਨਾਰਾਜ਼ ਹੋਏ ਸਨ, ਉਹਨਾਂ ਆਖਿਆ ਵੀ ਮੁੱਛਾਂ ਮੁਨਾ, ਤੂੰ ਕੀ ਸਾਰੀ ਜੀ ਲੱਸੀ ਪੀਣਾ, ਸਾਰੀ ਤੇਰੀ ਮੁੱਛਾਂ 'ਚ ਫਸ ਜਾਂਦੀ ਹੈ ਤੇ ਮਾਯੂਬ ਵੀ ਲੱਗਦਾ, ਬੁਰਾ ਲੱਗਦਾ, ਤੇ ਮੈਂ ਜਨਾਬ ਮੁੱਛਾਂ ਮੁਨਾ ਛੱਡੀਆਂ ਤੇ ਅੱਜ ਸਗੋਂ ਮੈਨੂੰ ਲੱਸੀ ਵੀ ਕੋਈ ਨਹੀਂ ਮਿਲੀ। ਤੇ ਉੱਥੋਂ ਫਿਰ ਪਿਆਰਿਓ ਇਹ ਅਖਾਣ ਵੀ ਵਜੂਦ 'ਚ ਆ ਗਿਆ ਤੇ ਇਹਦਾ ਸਿੱਟਾ ਇਹ ਸਿਆਣਿਆਂ ਕੱਢਿਆ ਵੀ ਬਗਾਨੀ ਸ਼ੈ ਤੇ ਮੁੱਛਾਂ ਨਹੀਂ ਮੁਨਾਈ ਦੀਆਂ, ਯਾਨੀ ਕਿਸੇ ਦੀ ਸ਼ੈ ਤੇ ਜਾਂ ਕਿਸੇ ਦੇ ਕਹਿਣ ਤੇ ਕੋਈ ਵੀ ਕੰਮ ਨਹੀਂ ਵਗਾ ਤੱਗ ਕਰ ਲਈਦਾ, ਥੋੜ੍ਹਾ ਬਹੁਤਾ ਆਪਣਾ ਦਿਮਾਗ ਵੀ ਇਸਤੇਮਾਲ ਕਰੀਦਾ। ਕੋਈ ਵੀ ਕੰਮ ਕਿਸੇ ਦੇ ਆਖਿਆਂ ਕਰਨ ਤੋਂ ਪਹਿਲੇ ਆਪਣੀ ਅਕਲ ਦੀ ਤਰੱਕੜੀ ਦੇ ਉੱਤੇ ਵੀ ਉਹਨੂੰ ਤੋਲ ਲੈਣਾ ਚਾਹੀਦਾ ਇੱਕ ਵਾਰੀ। ਵੇਖੋ ਨਾ, ਮੈਨੂੰ ਹੁਣ ਕੋਈ ਆਖ ਛੱਡਦਾ ਕਿ ਤੁਸੀਂ ਫਲਾਣਾ ਕੰਮ ਕਰ ਲਵੋ ਜੀ ਡਾਕਟਰ ਸਾਹਿਬ, ਉਹ ਕੰਮ 'ਚ ਬੜਾ ਫਾਇਦਾ ਹੈ, ਤੇ ਮੇਰਾ ਇੱਕ ਚੰਗਾ ਭਲਾ ਚੱਲਦਾ ਕਾਰੋਬਾਰ ਹੋਵੇ, ਅੱਲਾਹ ਪਾਕ ਦਿੱਤਾ ਹੋਵੇ, ਤੇ ਮੈਂ ਉਹਦੇ 'ਚੋਂ ਸਾਰੀ ਇਨਵੈਸਟਮੈਂਟ ਕੱਢ ਕੇ, ਸਾਰਾ ਆਪਣਾ ਸਰਮਾਇਆ ਕੱਢ ਕੇ ਤੇ ਉਹ ਕਿਸੇ ਦੇ ਆਖਣ ਤੇ ਕਿਸੇ ਹੋਰ ਕਾਰੋਬਾਰ 'ਚ ਸਰਮਾਇਆਕਾਰੀ ਕਰ ਲਵਾਂ ਜਿਹਦਾ ਮੈਨੂੰ ਤਜਰਬਾ ਵੀ ਕੋਈ ਨਹੀਂ, ਤੇ ਮੈਨੂੰ ਇਹ ਵੀ ਕੋਈ ਅੰਦਾਜ਼ਾ ਨਹੀਂ ਕਿ ਉਹਦੇ 'ਚੋਂ ਮੈਨੂੰ ਕੱਲ੍ਹ ਨੂੰ ਕੋਈ ਪ੍ਰੋਫਿਟ ਵੀ ਹੋਵੇਗਾ, ਕੋਈ ਮੁਨਾਫਾ ਵੀ ਹੋਵੇਗਾ, ਮੇਰਾ ਉਹ ਕੰਮ ਚੱਲੇਗਾ ਵੀ ਕਿ ਨਹੀਂ ਚੱਲੇਗਾ। ਇਨਵੈਸਟਮੈਂਟ ਕਰਨ ਤੋਂ ਪਹਿਲੇ, ਪਹਿਲੇ ਕਾਰੋਬਾਰ ਵਿੱਚੋਂ ਰਕਮ ਕੱਢਣ ਤੋਂ ਪਹਿਲੇ ਮੇਰਾ ਹੱਕ ਤੇ ਹੈ ਨਾ ਕਿ ਆਪਣੇ ਦਿਮਾਗ ਨੂੰ ਵੀ ਵਰਤ ਲਵਾਂ। ਜ਼ਿੰਦਗੀ ਨੇ ਬੜੇ ਤਜਰਬਾਤ ਸਿਖਾਏ ਹੁੰਦੇ ਨੇ, ਉਹਨਾਂ ਤਜਰਬਿਆਂ ਤੋਂ ਕੰਮ ਲੈਂਦਿਆਂ ਹੋਇਆਂ ਕਿਸੇ ਮੋਤਮਦ ਸਾਥੀ, ਕਿਸੇ ਵੱਡੇ ਦੀ ਗੱਲ ਨੂੰ ਜ਼ਰੂਰ ਉਹਨੂੰ ਅਹਿਮੀਅਤ ਦਿਓ। ਕਿਸੇ ਬਜ਼ੁਰਗ ਨੇ, ਕਿਸੇ ਸੱਜਣ ਪਿਆਰੇ ਸਾਥੀ ਨੇ, ਕਿਸੇ ਭੈਣ ਭਰਾ ਨੇ ਕੋਈ ਮਸ਼ਵਰਾ ਦਿੱਤਾ ਹੈ ਤੇ ਗੱਲ ਸੁੱਟ ਨਹੀਂ ਪਾਣੀ ਚਾਹੀਦੀ, ਉਹਦੀ ਗੱਲ ਮੰਨੋ ਜ਼ਰੂਰ।
ਲੇਕਿਨ ਵਗਾ ਤੱਕ ਬਾਜ਼ ਔਕਾਤ ਕਿਸੇ ਸੱਜਣ ਦੀ ਗੱਲ ਦੇ ਉੱਤੇ ਅਮਲ ਕਰ ਲਈਏ ਤੇ ਉਹ ਏਡੀ ਤਜਰਬਾ ਚੰਗਾ ਨਹੀਂ ਰਹਿੰਦਾ, ਨਤੀਜਾ ਖੇਜ਼ ਵੀ ਸਾਬਤ ਕਿਸੇ ਵੇਲੇ ਨਹੀਂ ਵੀ ਹੁੰਦੀ। ਹੋ ਸਕਦਾ ਬਹੁਤੀ ਵਾਰੀ ਸਾਬਤ ਸਹੀ ਹੁੰਦੀ ਹੋਵੇ, ਲੇਕਿਨ ਕਦੀ ਅਗਰ ਨਹੀਂ ਜੋ ਨਤੀਜਾ ਖੇਜ਼ ਸਾਬਤ ਹੋਈ ਤੇ ਉੱਥੇ ਫਿਰ ਇਹ ਅਖਾਣ ਬਣ ਗਿਆ ਵੀ ਪਰਾਈ ਸ਼ੈ ਦੇ ਉੱਤੇ ਫਟਾਫਟ ਮੁੱਛਾਂ ਨਹੀਂ ਮਨਾਈ ਦੀਆਂ, ਯਾਨੀ ਕਿਸੇ ਦੇ ਕਹਿਣ ਦੇ ਉੱਤੇ ਵਗਤ ਤੱਕ ਕੋਈ ਕੰਮ ਸਰੰਜਾਮ ਨਹੀਂ ਦੇਈਦਾ ਤੇ ਨਾ ਕਿਸੇ ਦੇ ਆਸਰੇ ਤੇ ਰਹੀਦਾ। ਵੇਖੋ ਨਾ, ਅਗਲੇ ਦਿਨ ਉਹਨੂੰ ਲੱਸੀ ਵੀ ਨਾ ਮਿਲੀ। ਹਮੇਸ਼ਾ ਅੱਲਾਹ ਸੱਚੇ ਦੇ ਆਸਰੇ ਤੇ ਰਹਿਣਾ ਚਾਹੀਦਾ ਤੇ ਆਪਣੀ ਦਸਾਂ ਨਹੁੰਆਂ ਦੀ ਕਮਾਈ ਦੇ ਉੱਤੇ ਮਾਣ ਕਰਨਾ ਚਾਹੀਦਾ। ਇਹ ਦੋ ਗੱਲਾਂ ਦਾ ਸਾਨੂੰ ਸਬਕ ਇਸ ਅਖਾਣ ਦੇ ਵਿੱਚੋਂ ਮਿਲਿਆ। ਪਿਆਰਿਓ, ਆਓ ਤੁਹਾਡੇ ਭਿਜਵਾਏ ਹੋਏ ਬਾਕੀ ਅਖਾਣ ਲੈ ਕੇ ਚੱਲੀਏ ਬਾਬਾ ਜੀ ਅਹਿਸਾਨ ਬਾਜਵਾ ਹੋਰਾਂ ਦੇ ਕੋਲ, ਉਹਨਾਂ ਦੇ ਪਿੰਡ ਗੱਖੜਵਾਲੀ, ਤੇ ਬਾਕੀ ਗੱਲਾਂ ਬਾਤਾਂ ਉੱਥੇ ਹੀ ਚੱਲ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮੁ ਅਲੈਕੁਮ ਜਨਾਬ ਬਾਜਵਾ ਸਾਹਿਬ।
ਜੀ ਬਿਸਮਿੱਲਾ ਜੀ, ਵਾਲੇਕੁਮ ਸਲਾਮ ਜਨਾਬ ਡਾਕਟਰ ਸਾਹਿਬ, ਖੈਰੀ ਆਏ ਹੋ ਜਨਾਬ ਚੰਦ ਮੱਖਣੋ।
ਬੜੀ ਮਿਹਰਬਾਨੀ ਜਨਾਬ, ਸ਼ੁਕਰ ਅੱਲਾਹ ਪਾਕ ਦਾ, ਬੜਾ ਸੋਹਣਾ ਸਫ਼ਰ ਲੰਘਿਆ।
ਜੀ ਜੀ ਜੀ।
ਅੱਛਾ ਜਨਾਬ, ਇੱਕ ਤੇ ਤੁਹਾਡੇ ਮਾਸ਼ਾਅੱਲਾ ਜਿਹੜੇ ਜੱਟਾਂ ਦੇ ਕਬੀਲੇ ਨੇ ਬੜੇ ਬੜੇ ਪਿਆਰੇ, ਤੁਸੀਂ ਤੇ ਬੜੀ ਵਸਾਹਤ ਨਾਲ ਦੱਸਦੇ ਰਹਿੰਦੇ ਹੋ।
ਜੀ ਜੀ ਜੀ।
ਇਹ ਜਨਾਬ ਅੱਜ ਸਾਡੇ ਜਿਹੜੇ ਭਾਈ ਨੇ, ਇਹ ਵੀ ਮੈਨੂੰ ਪਤਾ ਲੱਗਾ ਜੱਟਾਂ ਦੀ ਗੋਤ ਹੈ, ਅਬਦੁਲ ਖਾਲਕ ਦੀਦੜ।
ਦੇਦੜ, ਦੇਦੜ, ਹਾਂਜੀ ਹਾਂਜੀ।
ਦੇਦੜ। ਇਹ ਸ਼ਕਰਗੜ੍ਹ ਤੋਂ ਜਨਾਬ ਇਹਨਾਂ ਸਾਨੂੰ ਅਖਾਣ ਭਿਜਵਾਇਆ।
ਜੀ ਜੀ ਜੀ।
ਅਖਾਣ ਬਾਜਵਾ ਸਾਹਿਬ ਇਸ ਤਰ੍ਹਾਂ ਹੈ ਭਈ ਜੇ ਇਹੋ ਹੀ ਹਾਲ ਮਹੀਂਵਾਲ ਦਾ ਤੇ ਅੱਲਾ ਹੀ ਹਾਫਜ਼ ਫਿਰ ਮਾਲ ਦਾ।
ਹਾਂਜੀ, ਇਹਦਾ ਇਸ ਅਖਾਣ ਵਿੱਚ ਦੱਸਿਆ ਗਿਆ, ਮਹੀਂਵਾਲ ਜਿਹੜਾ ਸਾਡਾ, ਉਹ ਤੁਹਾਨੂੰ ਪਤਾ ਹੈ ਕਿ ਲੋਕ ਦਾਸਤਾਨਾਂ ਦਾ ਇੱਕ ਕਰੈਕਟਰ ਹੈ।
ਜੀ।
ਵੈਸੇ ਮਹੀਂਵਾਲ ਆਂਹਦੇ ਨੇ ਮਹੀਆਂ ਦੀ ਰਖਵਾਲੀ ਕਰਨ ਵਾਲੇ ਨੂੰ, ਮਹੀਆਂ ਦਾ ਵੱਗ ਚਾਰਨ ਵਾਲੇ ਨੂੰ।
ਵਾਹ।
ਹਾਂਜੀ।
ਵਾਹ।
ਤੇ ਸੋਹਣੀ ਮਹੀਂਵਾਲ ਜਿਹੜੀ ਸਾਡੀ ਦਾਸਤਾਨ ਹੈ, ਜਿਹਦੇ ਚ ਉਹ ਜਿਹੜਾ ਸੀ ਬਲਖ ਬੁਖਾਰੇ ਦਾ ਜਿਹੜਾ ਸ਼ਹਿਜ਼ਾਦਾ ਸੀ।
ਜੀ।
ਹਾਂਜੀ, ਉਹ ਆਸ਼ਿਕ ਹੋ ਗਿਆ ਸੋਹਣੀ ਤੇ, ਤੇ ਉਹਦੀ ਦਾਸਤਾਨ ਜਿਹੜੀ ਹੈ, ਉਹ ਵੀ ਫਿਰ ਵਿਚਾਰਾ ਉਹਨਾਂ ਦੀਆਂ ਡੰਗਰ ਸ਼ੰਗਰ ਚਾਰਦਾ ਰਿਹਾ।
ਜੀ ਜੀ।
ਤੇ ਇਸ ਅਖਾਣ ਵਿੱਚ ਦੱਸਿਆ ਕਿ ਮਤਲਬ ਅਗਰ ਅਸੀਂ ਰਮਜ਼ੀ ਮਾਇਨਿਆਂ ਚ ਲਈਏ ਤੇ ਮਹੀਂਵਾਲ ਤੋਂ ਮੁਰਾਦ ਹਾਕਮ ਹੀ ਗਿਣਿਆ ਜਾਂਦਾ।
ਹਾਂਜੀ ਹਾਂਜੀ।
ਹਾਂਜੀ, ਕਿ ਵੇਖੋ ਨਾ ਜੀ, ਅਸੀਂ ਜਿਸ ਤਰ੍ਹਾਂ ਹਾਕਮ, ਅਸੀਂ ਜਨਤਾ ਉਹਦੀ ਮਖਲੂਕ ਹਾਂ।
ਜੀ।
ਮਤਲਬ ਅਸੀਂ ਉਹਦੀ, ਮਤਲਬ ਇਹ ਮਖਲੂਕ ਜਿਹੜੀ ਹੈ ਉਹਦੀ ਰਾਖੀ, ਉਹਦੇ ਹੱਕਾਂ ਦੀ ਰਾਖੀ ਕਰਨੀ, ਉਹਦੇ ਖਾਣ ਪੀਣ ਦਾ ਪ੍ਰਬੰਧ ਕਰਨਾ, ਇਹ ਸਾਰਾ ਹਾਕਮ ਦੀ ਜ਼ਿੰਮੇਵਾਰੀ ਹੈ।
ਹਾਂ ਜੀ, ਹਾਂ ਜੀ,
ਹਾਂਜੀ, ਔਰ ਉਹ ਅਗਰ ਮਤਲਬ ਇਹ ਲੋਕੀ ਭੁੱਖੇ ਮਰਦੇ ਨੇ ਪਏ ਤੇ ਉਹ ਜ਼ਾਹਰ ਹੈ ਹਾਕਮ ਕੋਲ ਰੋਜ਼ੇ ਮਹਿਸ਼ਰ ਨੂੰ ਪੁੱਛਿਆ ਜਾਏਗਾ।
ਪੁੱਛਿਆ ਜਾਏਗਾ ਜੀ।
ਸਾਨੂੰ ਤੇ ਇਸਲਾਮੀ ਰਵਾਇਤ ਤੋਂ, ਮਤਲਬ ਮੁਖ਼ਤਲਿਫ ਤਾਰੀਖੀ ਹਵਾਲਿਆਂ ਤੋਂ, ਮੁਸਤਨਦ ਹਵਾਲਿਆਂ, ਸਿੱਕੇ ਬੰਦ ਹਵਾਲਿਆਂ ਤੋਂ ਇਹ ਹੀ ਗੱਲਾਂ ਮਿਲਦੀਆਂ ਨੇ।
ਜੀ ਜੀ।
ਤੇ ਇਹਦੇ 'ਚ ਦੱਸਿਆ ਗਿਆ ਵੀ ਜਦੋਂ ਮਾਲ ਦਾ ਜਿਹੜਾ ਚਰਵਾਲ ਹੈ, ਵੱਗ ਚਰਾਵਣ ਵਾਲਾ, ਉਹ ਅਗਰ ਐਡਾ ਬੇਪਰਵਾਹ ਹੋਏਗਾ ਵੀ ਕੋਈ ਮੱਝ ਜਿਹੜੀ ਆ ਉਹ ਕਿਤੇ ਦਰਿਆ 'ਚ ਰੁੜ ਜਾਏ, ਕਿਤੇ ਕੋਈ ਖੁੱਭ ਜਾਏ, ਕਿਉਂਕਿ ਦਰਿਆਵਾਂ ਦੇ ਕੰਢਿਆਂ ਤੇ ਇੰਜ ਦੀਆਂ ਗਿੱਲਣਾਂ ਹੁੰਦੀਆਂ ਨੇ ਕਿ ਜਿਹਦਾ ਖੁੱਭੀ ਮੱਝ ਨਿਕਲ ਨਹੀਂ ਸਕਦੀ।
ਹਾਂ ਹਾਂ,
ਹਾਂਜੀ, ਤੇ ਉਹ ਉੱਥੇ ਹੀ ਮਰ ਜਾਏ ਤੇ ਫੇਰ ਅੱਲਾ ਹੀ ਰਾਖਾ ਮਾਲ ਦਾ, ਕਿ ਫੇਰ ਜਿਹੜਾ ਡੰਗਰ ਮਾਲ ਡੰਗਰ ਹੈ ਉਹਦੀ ਤੇ ਰਾਖੀ ਫਿਰ ਮੁੱਕੀ ਨਾ ਜੀ।
ਮੁੱਕ ਗਈ ਜੀ।
ਤੇ ਇਹਦਾ ਮਤਲਬ ਦੱਸਿਆ ਗਿਆ ਕਿ ਜਿਹੜਾ ਚਰਵਾਲ ਏ ਜਾਂ ਜਿਹੜਾ ਰਾਖੀਵਾਨ ਏ ਜਾਂ ਜਿਹੜਾ ਵੱਗ ਚਰਾਵਣ ਵਾਲਾ ਜਾਂ ਜਿਹੜਾ ਵਾਗੀ ਹੈ, ਹਾਂਜੀ, ਉਹਨੂੰ ਪੂਰੇ ਧਿਆਨ ਨਾਲ, ਪੂਰੇ ਮਤਲਬ ਨੀਝ ਲਾ ਕੇ ਆਪਣੇ ਡੰਗਰਾਂ ਵੱਲ ਧਿਆਨ ਰੱਖਣਾ ਚਾਹੀਦਾ।
ਵਾਹ,
ਉਹ ਕਿੱਥੇ ਕਿੱਥੇ ਨੇ, ਕੋਈ ਦਰਿਆ 'ਚ ਬੈਠੀ ਹੈ, ਕੋਈ ਪਾਣੀ ਪੀਂਦੀ ਹੈ ਪਈ, ਕਿਤੇ ਕੋਈ ਗਿੱਲਣ 'ਚ ਜਾਂ ਕਿਤੇ ਕੋਈ ਬੇਲੇ ਦੀ ਕਿਸੇ ਖੋਬੇ 'ਚ ਤੇ ਨਹੀਂ ਖੁੱਭ ਗਈ।
ਹਾਂ ਹਾਂ
ਕਈ ਵਾਰੀ ਬੇਲੇ ਦੇ ਅੰਦਰ ਰੁੱਖ, ਉਹ ਨਿੱਕੀਆਂ ਨਿੱਕੀਆਂ ਝਾੜੀਆਂ ਜਿਹੀਆਂ ਜਾਂ ਉਹ ਕਾਈ ਜਿਹੀ ਹੁੰਦੀ ਆ, ਉਹਦੇ ਅੰਦਰ ਕੋਈ ਮੱਝ ਖੁੱਭ ਜਾਏ, ਪਤਾ ਹੀ ਨਹੀਂ ਲੱਗਦਾ ਦੂਰੋਂ ਕੋਈ ਖੁੱਭੀ ਵੀ ਹੈ ਕਿ ਨਹੀਂ।
ਹਾਂ ਜੀ, ਹਾਂ ਜੀ, ਹਾਂ ਜੀ, ਇਸ ਤਰ੍ਹਾਂ ਹੀ ਹੈ
ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ, ਇਹ ਜਿਹੜਾ ਉਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣ ਦੇ ਕਾਬਲ ਹੋਏਗਾ, ਉਹ ਸਹੀ ਵਾਗੀ ਹੋਏਗਾ, ਉਹ ਸਹੀ ਚਰਵਾਲ ਹੋਏਗਾ।
ਜੀ।
ਹਾਂਜੀ, ਅਗਰ ਉਹ ਨਹੀਂ ਕਰ ਸਕਦਾ ਤੇ ਫੇਰ ਜਿਹੜਾ ਮਤਲਬ ਡੰਗਰ ਵੱਛਾ ਹੈ ਉਹ ਤੇ ਅੱਲਾ ਦੀ ਸਪੁਰਦੀ ਹੈ।
ਹਾਂ ਹਾਂ ਹਾਂ,
ਹਾਂਜੀ, ਕਿ ਇਸ ਵਾਸਤੇ ਵੀ ਜਦੋਂ ਜ਼ਾਹਰ ਇੱਕ ਅੱਧਾ ਡੰਗਰ ਵੀ ਭੁਰ ਜਾਏ ਸਾਲ ਬਾਅਦ ਤੇ ਉਹ ਜ਼ਿਮੀਂਦਾਰ ਨੂੰ ਉਹ ਉਨਾ ਹੀ ਫਾਇਦਾ ਹੁੰਦਾ ਸਾਲ ਬਾਅਦ, ਤੇ ਜੇ ਅਗਰ ਉਹ ਇੱਕ ਦੋ ਡੰਗਰ ਇਸ ਤਰ੍ਹਾਂ ਨੁਕਸਾਨਿਆ ਜਾਏ ਤੇ ਫਿਰ ਕਾਹਦਾ, ਫਿਰ ਤੇ ਕੋਈ ਫਾਇਦਾ ਨਹੀਂ ਹੈ।
ਵਾਹ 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 ਵਾਹ, ਹਾਂਜੀ, ਹਾਂਜੀ ਹਾਂਜੀ, ਕੋਈ ਫਾਇਦਾ ਨਹੀਂ।
ਹਾਂਜੀ,
ਲਓ ਜੀ ਪਿਆਰਿਓ, ਅਬਦੁਲ ਖਾਲਕ ਦੇਦੜ ਸਾਹਿਬ ਨੇ ਸਾਨੂੰ ਜਿਹੜਾ ਅਖਾਣ ਭਿਜਵਾਇਆ ਸੀ ਉਹ ਇਹ ਸੀ ਭਈ ਜੇ ਇਹੋ ਹੀ ਹਾਲ ਮਹੀਂਵਾਲ ਦਾ ਤੇ ਅੱਲਾ ਹੀ ਵਾਲੀ ਫਿਰ ਮਾਲ ਦਾ। ਬਾਜਵਾ ਸਾਹਿਬ ਨੇ ਬੜੀ ਸੋਹਣੀ ਉਹਦੀ ਵੰਡ ਕੀਤੀ। ਉਹਨਾਂ ਦੱਸਿਆ ਕਿ ਅਗਰ ਵਾਗੀ ਜਿਹੜਾ ਡੰਗਰ ਚਾਰਨ ਜਾਂਦਾ ਹੈ, ਵੱਗ ਲੈ ਕੇ ਜਾਂਦਾ ਹੈ ਮਾਲ ਡੰਗਰ ਨੂੰ ਚਾਰਨ ਲਈ ਚਰਵਾਲ, ਜੇ ਉਹ ਨਾ ਅਹਿਲ ਹੈ ਤੇ ਗੈਰ ਜ਼ਿੰਮੇਦਾਰ ਹੈ, ਉਹ ਚੰਗਾ ਰਾਖਾ ਨਹੀਂ ਮਾਲ ਦਾ, ਉਹ ਮਾਲ ਦੀ ਖਬਰਗੀਰੀ ਚੰਗੀ ਤਰ੍ਹਾਂ ਨਹੀਂ ਕਰਦਾ, ਤੇ ਫਿਰ ਮਾਲ ਦਾ ਤੇ ਫਿਰ ਅੱਲਾ ਹੀ ਹਾਫਿਜ਼ ਹੈ ਨਾ ਜੀ। ਫਿਰ ਨੁਕਸਾਨਿਆ ਜਾਏ ਜਾਂ ਬਚ ਕੇ ਖੈਰੀ ਘਰ ਆ ਜਾਵੇ, ਫਿਰ ਅੱਲਾ ਤੇ ਡੋਰੀਆਂ ਨੇ। ਆਪੂ ਤੇ ਉਹ ਨਾ ਅਹਿਲ ਹੈ ਔਰ ਗੈਰ ਜ਼ਿੰਮੇਦਾਰ ਹੈ। ਦੂਜੀ ਵੱਡੀ ਗੱਲ ਬਾਜਵਾ ਸਾਹਿਬ ਜਿਹੜੀ ਇਹ ਦੱਸੀ ਨਾ ਭਈ ਇੱਥੇ ਮੁਰਾਦ ਹੁਕਮਰਾਨ ਵੀ ਨੇ, ਪਿਆਰਿਓ, ਜਿਹੜੇ ਹੁਕਮਰਾਨ ਹੁੰਦੇ ਨੇ, ਉਹ ਵੀ ਤੇ ਆਪਣੀ ਜਿਹੜੀ ਰਿਆਇਆ ਹੁੰਦੀ ਏ, ਆਪਣੀ ਜਨਤਾ ਜਿਹੜੀ ਹੁੰਦੀ ਏ ਉਹਦੇ, ਉਹ ਵਾਗੀ ਹੁੰਦੇ ਨੇ, ਛੇੜੂ ਹੁੰਦੇ ਨੇ। ਪੀਰ ਵਾਰਿਸ ਸ਼ਾਹ ਸੈਯਦ ਹੋਰਾਂ ਜਿਵੇਂ ਆਪਣੀ ਕਿਤਾਬ ਵਿੱਚ ਲਿਖਿਆ ਹੀਰ ਕਹਾਣੀ ਵਿੱਚ, ਭਈ ਨਬੀ ਪਾਕ ਹੋਇਆ ਛੇੜੂ ਉਮਤਾਂ ਦਾ ਤੇ ਰਾਂਝੇ ਬਾਝ ਨਾ ਮੱਝੀਂ ਚਰੀਨ ਕਾਜ਼ੀ। ਰਾਂਝਾ ਜਿਵੇਂ ਮੱਝੀਆਂ ਚਾਰਦਾ ਸੀ, ਇੱਕ ਜ਼ਿੰਮੇਦਾਰ ਵਾਗੀ ਸੀ, ਉਸੇ ਤਰ੍ਹਾਂ ਪਿਆਰੇ ਨਬੀ ਪਾਕ ਤੇ ਆਪਣੀ ਉਮਤ ਮੁਸਲਮਾਂ ਤੋਂ ਇਲਾਵਾ ਵੀ ਕੁੱਲ ਜੱਗ ਦੀਆਂ ਉਮਤਾਂ ਤੇ ਕੁੱਲ ਇਨਸਾਨੀਅਤ ਦੇ ਵਾਸਤੇ ਰਾਹਬਰ ਬਣ ਕੇ ਆਏ ਸਨ, ਰਾਖੇ ਬਣ ਕੇ ਆਏ ਸਨ। ਵੇਖੋ ਨਾ, ਉਹਨਾਂ ਨੂੰ ਛੇੜੂ ਦਾ ਟਾਈਟਲ ਦਿੱਤਾ ਪੀਰ ਵਾਰਿਸ ਸ਼ਾਹ ਸੈਯਦ ਨੇ ਪਿਆਰੇ ਨਬੀ ਪਾਕ ਨੂੰ। ਤੇ ਸਾਡੇ ਜਿਹੜੇ ਹੁਕਮਰਾਨ ਨੇ, ਉਹਨਾਂ ਨੂੰ ਬਾਜਵਾ ਸਾਹਿਬ ਆਖਿਆ ਵੀ ਇਹ ਵੀ ਸਾਡੇ ਮਹੀਵਾਲ ਹੀ ਨੇ ਨਾ ਜੀ, ਇਹਨਾਂ ਦਾ ਕੰਮ ਤੇ ਇਹੀ ਹੈ ਨਾ ਆਪਣੀ ਰਿਆਇਆ ਦੀ, ਆਪਣੀ ਜਨਤਾ ਦੀ ਰਾਖੀ ਕਰਨੀ, ਉਹਦੀ ਹਿਫਾਜ਼ਤ ਕਰਨੀ, ਇਸ ਅੰਦਾਜ਼ 'ਚ ਹੁਕਮਰਾਨੀ ਕਰਨੀ ਕਿ ਜਨਤਾ ਦੇ ਮਸਾਇਲ ਹੱਲ ਕਰਨੇ, ਉਹਨਾਂ ਨੂੰ ਗਰੀਬਾਂ ਨੂੰ ਮੁਸੀਬਤਾਂ ਦੇ ਵਿੱਚੋਂ ਬਾਹਰ ਕੱਢਣਾ, ਭੁੱਖ ਦੀ ਮੁਸੀਬਤ ਵਿੱਚੋਂ, ਸਿਹਤ ਦੇ ਉਹਨਾਂ ਨੂੰ ਸਹੂਲੀਅਤ ਫਰਾਹਮ ਕਰਨੀਆਂ, ਤਾਲੀਮ ਦੇਣੀ। ਤੇ ਇੱਥੇ ਪਿਆਰਿਓ ਮਹੀਵਾਲ ਜਿਹੜੇ ਨੇ ਉਹਨਾਂ ਦਾ ਅੱਲਾ ਹੀ ਹਾਫਿਜ਼ ਹੈ, ਕਿਉਂਕਿ ਉਹ ਵੀ ਨਾਅਹਿਲ ਨੇ। ਉਹ ਜੋ ਅਖਾਨ 'ਚ ਦੱਸਿਆ ਗਿਆ ਭਈ ਜੇ ਇਹੋ ਹੀ ਹਾਲ ਮਹੀਵਾਲ ਦਾ ਤੇ ਫਿਰ ਅੱਲਾ ਹੀ ਵਾਲੀ ਮਾਲ ਦਾ। ਤੇ ਵੇਖ ਲਓ ਫਿਰ ਸਾਡਾ ਵੀ ਹੁਣ ਅੱਲਾ ਹੀ ਵਾਰਸ ਹੈ। ਜੋ ਸਾਡੇ ਪਾਕਿਸਤਾਨ ਦੇ ਵਿੱਚ ਹੁਕਮਰਾਨਾਂ ਦੀ ਨਾਅਹਿਲੀ ਤੇ ਗੈਰ ਜ਼ਿੰਮੇਦਾਰੀ ਸਾਨੂੰ ਨਜ਼ਰ ਆਉਂਦੀ ਹੈ ਤੇ ਜੋ ਸਾਡੇ ਆਵਾਮ ਦਾ ਹਾਲ ਹੈ, ਇਹ ਅਖਾਨ ਸਾਡੇ ਤੇ ਵੀ ਮੁੰਤਬਿਕ ਹੁੰਦਾ। ਬਾਜਵਾ ਸਾਹਿਬ, ਚੀਚਾ ਵਤਨੀ ਤੋਂ ਇਰਫਾਨ ਅਨਸਾਰੀ ਸਾਹਿਬ ਸਾਡੇ ਪਰਮਾਨੈਂਟ ਵਿਊਅਰ ਨੇ, ਬੜੇ ਪਿਆਰੇ ਸਾਡੇ ਸੱਜਣ ਨੇ।
ਜੀ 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 ਜੀ
ਉਹਨਾਂ ਜਨਾਬ ਬੜਾ ਇੱਕ ਕੰਮ ਦਾ ਅਖਾਨ ਭਿਜਵਾਇਆ ਭਈ ਜਿਹੜੇ ਰੱਬ ਨੇ ਚਾਰ ਤੀਲੇ ਉਗਾਏ ਨੇ, ਉਹਨਾਂ ਦੀ ਹੁਣ ਰਾਖੀ ਵੀ ਤਾਂ ਬੜੀ ਜ਼ਰੂਰੀ ਹੈ ਨਾ।
ਜੀ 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 ਹਾਂਜੀ ਹਾਂਜੀ ਹਾਂਜੀ। ਇਹਦੇ ਦੋ ਮਾਇਨੇ ਨਿਕਲਦੇ ਨੇ।
ਜੀ
ਇੱਕ ਤੇ ਮਾਇਨਾ ਇਹ ਵੀ ਕਿ ਜਿਹੜਾ ਤੁਸੀਂ ਆਸ ਉਮੀਦ ਲਾ ਕੇ, ਅੱਲਾ ਕੋਲੋਂ ਆਸ ਲਾ ਕੇ ਤੇ ਜ਼ਮੀਨ ਦੇ ਵਿੱਚ ਬੀ ਕੇਰਦੇ ਹੋ ਤੇ ਅੱਲਾ ਸੋਹਣਾ ਉਹਨਾਂ ਸਲੂ ਉਗਾ ਦਿੰਦਾ ਹੈ।
ਜੀ ਜੀ
ਹਾਂਜੀ, ਤੇ ਉਹਨਾਂ ਦੀ ਰਾਖੀ ਵੀ ਕਰਨੀ ਪੈਂਦੀ ਏ, ਬੀਜਣ ਤੋਂ ਲੈ ਕੇ, ਮਤਲਬ ਇਹ ਵੇਖੋ ਨਾ, ਦਾਣੇ ਜਦੋਂ ਸੁੱਟੀ ਦੇ ਨੇ ਉਦੋਂ ਵੀ ਉੱਥੇ ਚਿੜੀਆਂ ਕਾਂ ਆਉਂਦੇ ਨੇ ਚੁੱਗਣ ਵਾਸਤੇ ਜਦੋਂ ਬੀ ਖਿਲਾਰੀਦਾ।
ਜੀ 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 ਹਾਂਜੀ ਹਾਂਜੀ
ਤੇ ਉਹਦੇ ਬਾਅਦ ਵੀ ਜਦੋਂ ਨਿੱਕੀਆਂ ਨਿੱਕੀਆਂ ਉਹ ਸਲੂ ਨਿਕਲਦੇ ਨੇ ਕਣਕ ਦੇ ਜਾਂ ਹੋਰ, ਤੇ ਉਦੋਂ ਵੀ ਕਈ ਜਾਨਵਰ ਉਹਨੂੰ ਠੂੰਗਦੇ ਫਿਰਦੇ ਨੇ।
ਜੀ ਜੀ
ਹਾਂਜੀ, ਤੇ ਇਹ ਸਾਰੇ ਨੁਕਸਾਨ ਜਦੋਂ ਨੇ ਨਾ ਭੁਗਤ ਭਗਤ ਕੇ ਤੇ ਫਿਰ ਜੋ ਕੁਝ ਬਚ ਜਾਂਦਾ ਉਹ ਵਾਹੀਵਾਨ ਦੇ ਹਿੱਸੇ ਆਉਂਦਾ ਹੈ। ਹਾਂਜੀ, ਤੇ ਇਸ ਵਾਸਤੇ ਉਹਨੂੰ ਮਤਲਬ ਇਹਦੀ ਰਾਖੀ ਜਿਹੜਾ ਨਾ ਕਰਨੀ ਪੈਂਦੀ ਏ ਪੈਲੀਆਂ 'ਚ ਜਾ ਕੇ।
ਹਾਂ ਹਾਂ ਜੀ ਜੀ, ਹਾਂ ਜੀ, ਹਾਂ ਜੀ,
ਦੂਜੇ ਮਾਇਨੇ ਇਹਦੇ ਇਹ ਨੇ ਕਿ ਦਾੜ੍ਹੀ ਦੇ ਜਿਹੜੇ ਵਾਲ ਨੇ, ਇਹਨਾਂ ਨੂੰ ਵੀ ਲੋਕੀ ਕਈ ਆਂਹਦੇ ਨੇ ਜਿਹੜੇ ਚਾਰ ਕੱਖ ਉੱਗੇ ਨੇ, ਹਾਂਜੀ, ਇਹਨਾਂ ਦੀ ਹਿਫਾਜ਼ਤ ਵੀ ਬੜੀ ਜ਼ਰੂਰੀ ਏ।
ਹਾਂ ਹਾਂ ਜੀ, ਹਾਂ ਹਾਂ
ਮਸਲਨ ਜਿਸ ਤਰ੍ਹਾਂ ਸਾਡੇ ਲੋਕੀ ਅਕਸਰ ਦਾੜ੍ਹੀਆਂ ਰੱਖਦੇ ਨੇ ਔਰ ਆਂਹਦੇ ਨੇ ਸੁੰਨਤ ਵੀ ਹੈ, ਲੇਕਿਨ ਸੁੰਨਤ ਦੀ ਪਾਲਣਾ ਕਰਨੀ ਔਰ ਨਬੀ ਪਾਕ ਦੇ ਦੱਸੇ ਹੋਏ ਟੀਚਿਆਂ ਦੇ ਉੱਤੇ ਚੱਲਣਾ, ਹਾਂਜੀ, ਤੇ ਉਹ ਬੜਾ ਜ਼ਰੂਰੀ ਹੈ।
ਹਾਂ, ਵਾਹ ਵਾਹ,
ਅਗਰ ਅਸੀਂ ਉਹ ਨਹੀਂ ਕਰ ਸਕਦੇ, ਹਾਂਜੀ, ਤੇ ਫੇਰ ਅਸੀਂ ਦਾੜ੍ਹੀ ਵੀ ਰੱਖ ਲਈਏ ਤੇ ਸਾਰੇ ਮੰਦੇ ਕੰਮ ਵੀ ਕਰੀ ਜਾਈਏ, ਹਾਂਜੀ, ਤੇ ਫੇਰ ਮੈਂ ਸਮਝਦਾ ਕਿ ਦਾੜ੍ਹੀ ਨਾਲ ਵੀ ਮਜ਼ਾਕ ਏ, ਹਾਂਜੀ, ਔਰ ਉਹਦਾ ਰੱਖਣ ਦੀ ਬਜਾਏ, ਸਵਾਬ ਦੀ ਬਜਾਏ ਹੋ ਸਕਦਾ ਸਾਡੇ ਗਲ ਕੋਈ ਅਜ਼ਾਬ ਦਾ ਤੌਕ ਰੋਜ਼ੇ ਮਹਿਸ਼ਰ ਨੂੰ ਪੈ ਜਾਵੇ, ਹਾਂਜੀ।
ਹਾਂ ਹਾਂ ਜੀ, ਹਾਂ ਜੀ, ਹਾਂ ਹਾਂ ਹਾਂ, ਵਾਹ ਵਾਹ, ਹਾਂ, ਵਾਹ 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 ਵਾਹ,
ਤੋ ਇਹਨਾਂ ਚੀਜ਼ਾਂ ਵੱਲ ਧਿਆਨ ਦਿਵਾਉਣਾ ਚਾਹੀਦਾ।
ਹਾਂ ਜੀ, ਹਾਂ ਜੀ।
ਜੀ।
ਲਓ ਜੀ ਪਿਆਰਿਓ, ਅਖਾਣ ਸੀ ਭਈ ਰੱਬ ਨੇ ਜਿਹੜੇ ਚਾਰ ਤੀਲੇ ਉਗਾਏ ਨੇ ਉਹਨਾਂ ਦੀ ਰਾਖੀ ਕਰਨਾ ਵੀ ਤੇ ਅੱਤ ਜ਼ਰੂਰੀ ਹੈ ਨਾ। ਬਾਜਵਾ ਸਾਹਿਬ ਨੇ ਦੱਸਿਆ ਵੀ ਇਹਦੇ ਦੋ ਮਤਲਬ ਨੇ। ਇੱਕ ਤੇ ਕਿਸਾਨ ਜਿਹੜਾ ਨਾ ਜੀ, ਉਹਨੂੰ ਉਗਾਉਣ ਤੋਂ ਲੈ ਕੇ ਤੇ ਵੱਢਣ ਤੱਕ ਆਪਣੀ ਪੈਲੀ ਦੀ ਬਹੁਤ ਜ਼ਿਆਦਾ ਰਾਖੀ ਕਰਨੀ ਚਾਹੀਦੀ ਹੈ। ਕਿਸਾਨ ਨੇ ਵੇਖੋ ਨਾ ਬੀ ਪਾ ਦਿੱਤਾ, ਉਸ ਤੋਂ ਬਾਅਦ ਕੋਂਪਲਾਂ ਫੁੱਟ ਪਈਆਂ ਤੇ ਬਾਜਵਾ ਸਾਹਿਬ ਜਿਵੇਂ ਦੱਸਿਆ, ਉਹ ਜਿਹੜੀ ਅੰਗੂਰੀ ਨਿਕਲਦੀ ਹੈ ਨਾ ਜੀ, ਉਹਨੂੰ ਵੀ ਤੇ ਚੁਗਣ ਲਈ ਆ ਜਾਂਦੇ ਨੇ ਨਾ। ਚੰਡੋਰਾ ਇੱਕ ਜਾਨਵਰ ਹੈ, ਉਹ ਆ ਜਾਂਦਾ। ਕਾਂ, ਕਣਕਾਂ ਅੱਜ ਕੱਲ੍ਹ ਅਸੀਂ ਅਕਸਰ ਤੁਸੀਂ ਲੰਘਦੇ ਵਹਿੰਦੇ ਹੋਵੋਗੇ ਵੀ ਕਣਕਾਂ ਦੇ ਨਿੱਕੇ ਨਿੱਕੇ ਬੂਟੇ ਨਿਕਲੇ ਹੀ ਨੇ ਤੇ ਕਾਂ ਆ ਕੇ ਉਹਨਾਂ ਨੂੰ ਚੁੰਝਾਂ ਨਾਲ ਪੁੱਟਦੇ ਨੇ ਔਰ ਕਣਕ ਖਾ ਜਾਂਦੇ ਨੇ ਤੇ ਬੂਟੇ ਪੁੱਟ ਕੇ ਪਰਾਂ ਸੱਟ ਜਾਂਦੇ ਨੇ। ਸੁਲਤਾਨੁਲ ਆਰਫੀਨ ਵੀ ਆਖਿਆ ਨਾ ਕਿ ਆਖ ਚੰਡੋਰਾ ਹੱਥ ਕੀ ਆਇਓ ਇਸ ਅੰਗੂਰੀ ਪੱਟਿਆਂ ਹੂ। ਅੰਗੂਰੀ ਪੁੱਟਣ ਦਾ ਤੈਨੂੰ ਕੀ ਫਾਇਦਾ ਹੋਇਆ, ਉਹ ਚੰਡੋਰਾ ਜਾਨਵਰ ਆ ਕੇ ਜਿਹੜਾ ਪੁੱਟ ਜਾਂਦਾ ਹੈ। ਹੁਣ ਗੁਜ਼ਾਰਿਸ਼ ਇਹ ਵੇ ਕਿ ਕਿਸਾਨ ਨੇ ਮਿਹਨਤ ਕੀਤੀ ਹੈ, ਉਹਨੇ ਰੁਪਈਏ ਲਾਏ ਨੇ, ਉਹਨੇ ਬੀ ਘੇਰਿਆ, ਪਾਣੀ ਦਿੱਤਾ, ਪੌਦਾ ਨਿਕਲ ਆਇਆ ਤੇ ਰਾਖੀ ਕਰਨਾ ਬੜਾ ਉਹਦੇ ਲਈ ਜ਼ਰੂਰੀ ਹੈ। ਰਾਖੀ ਨਹੀਂ ਕਰੇਗਾ ਵਾਢੀਆਂ ਤੱਕ ਤੇ ਫਸਲ 'ਚ ਨੁਕਸਾਨ ਉਠਾਏਗਾ। ਪਿਆਰਿਓ, ਦੂਜੀ ਗੱਲ ਬਾਜਵਾ ਸਾਹਿਬ ਇਹ ਵੀ ਬੜੀ ਸੋਹਣੀ ਕੀਤੀ ਭਈ ਜਿਸ ਕਿਸੇ ਬੰਦੇ ਦੀ ਖੋਦੀ ਦਾੜ੍ਹੀ ਹੁੰਦੀ ਹੈ, ਮਤਲਬ ਪੂਰੀ ਨਹੀਂ ਹੁੰਦੀ ਜਾਂ ਪੂਰੀ ਹੁੰਦੀ ਹੈ ਤੇ ਚਾਰ ਨਵੀਂ ਨਵੀਂ ਦਾੜ੍ਹੀ ਜਦੋਂ ਫੁੱਟਦੀ ਹੈ ਸਾਡੇ ਬੱਚਿਆਂ ਦੀ, ਮਸਾਂ ਫੁੱਟਦੀਆਂ ਨੇ punjabi 'ਚ ਅਸੀਂ ਆਖਦੇ, ਤੇ ਉਹ ਚਾਰ ਤੀਲੇ ਨਿਕਲਦੇ ਨੇ ਜਿਸ ਵੇਲੇ ਵਾਲਾਂ ਦੇ ਨਵੇਂ ਨਵੇਂ, ਤੇ ਉਹਨਾਂ ਦਾ ਫਿਰ ਜਿਹੜਾ ਦਾੜ੍ਹੀ ਮੁਬਾਰਕ ਰੱਖ ਲੈਂਦਾ, ਚੂੰਕਿ ਇਹ ਨਬੀ ਪਾਕ ਸੱਚੇ ਸਾਈਂ ਦੀ ਸੁੰਨਤ ਹੈ, ਇਸ ਵਾਸਤੇ ਜਿਹਨੇ ਚਾਰ ਵਾਲ ਜਾਂ ਚਾਰ ਕੱਖ ਅਸੀਂ punjabi 'ਚ ਆਖਦੇ ਨੇ ਰੱਖੇ ਹੋਣ, ਉਹਨੂੰ ਫਿਰ ਪਾਸਦਾਰੀ ਕਰਨੀ ਪੈਂਦੀ ਹੈ ਦਾੜ੍ਹੀ ਮੁਬਾਰਕ ਦੀ। ਉਹਨੂੰ ਹਰ ਕਦਮ ਸੋਚ ਕੇ ਪੁੱਟਣਾ ਪੈਂਦਾ, ਹਰ ਫੇਲ ਸੋਹਣਾ ਕਰਨਾ ਪੈਂਦਾ, ਕਿਉਂਕਿ ਤਕਾਜ਼ਾ ਹੈ ਚਿਹਰਾ ਮੁਬਾਰਕ ਦੇ ਉੱਤੇ ਦਾੜ੍ਹੀ ਮੁਬਾਰਕ ਦਾ ਹੋਣਾ ਤਕਾਜ਼ਾ ਕਰਦਾ ਇਸ ਗੱਲ ਦਾ ਵੀ ਅਮਲ ਵੀ ਚੰਗੇ ਕਰੋ।
ਤੇ ਪਿਆਰਿਓ, ਅੱਲਾਹ ਪਾਕ ਦਾ ਸ਼ੁਕਰ ਅਦਾ ਕਰਨਾ ਚਾਹੀਦਾ। ਅੱਲਾਹ ਪਾਕ ਨੇ ਜਿਹੜੇ ਚਾਰ ਤੀਲੇ ਦਿੱਤੇ ਨੇ, ਇਹਦੇ ਤੋਂ ਸਾਡੀ ਔਲਾਦ ਵੀ ਮੁਰਾਦ ਹੈ। ਕਿਆਮਤ ਨੂੰ ਜਿਹੜੇ ਜ਼ਰੂਰੀ ਸਵਾਲਾਤ ਹੋਣੇ ਨੇ, ਉਹਨਾਂ ਦੇ ਵਿੱਚ ਇੱਕ ਇਹ ਵੀ ਸਵਾਲ ਹੋਣਾ ਕਿ ਤੈਨੂੰ ਅੱਲਾਹ ਪਾਕ ਪੁੱਛੇਗਾ, ਮੈਂ ਤੈਨੂੰ ਔਲਾਦ ਦਿੱਤੀ, ਤੂੰ ਉਹਦੀ ਕੀ ਪਰਵਰਿਸ਼ ਕੀਤੀ? ਤੇ ਵੇਖੋ ਨਾ, ਚਾਰ ਤੀਲਿਆਂ ਤੋਂ ਮੁਰਾਦ ਇਹ ਵੀ ਹੈ ਕਿ ਜਿਹੜੇ ਚਾਰ ਪੰਜ ਬੱਚੇ ਅੱਲਾਹ ਪਾਕ ਸਾਨੂੰ ਦਿੰਦੇ ਨੇ, ਉਹਨਾਂ ਦੀ ਆਲਾ ਤਰੀਨ ਅਸੀਂ ਤਰਬੀਅਤ ਕਰੀਏ, ਕਿਉਂਕਿ ਇਹਦੇ ਬਾਰੇ ਵੀ ਪੁੱਛ ਹੋਣੀ ਹੈ। ਸੋ ਪਿਆਰਿਓ, ਇਹ ਇੱਕ ਕਸੀਰੁਲ ਮਤਾਲਬ ਅਖਾਣ ਹੈ। ਇਹਦੇ ਚ ਦੋ ਤਰੇ ਮਤਾਂ ਸਾਨੂੰ ਦਿੱਤੀਆਂ ਗਈਆਂ ਹੋਈਆਂ ਨੇ। ਲਓ ਜੀ, ਬਾਜਵਾ ਸਾਹਿਬ, ਚੰਡੀਗੜ੍ਹ ਇੰਡੀਆ ਤੋਂ ਗੁਰਮੀਤ ਸਿੰਘ ਜੀ, ਸਾਡੇ ਬੜੇ ਪਿਆਰੇ ਬਜ਼ੁਰਗ ਵੀ ਨੇ ਜਨਾਬ, ਤੇ ਸਾਡਾ ਪ੍ਰੋਗਰਾਮ ਬੜੇ ਸ਼ੌਕ ਨਾਲ ਵੇਖਦੇ ਨੇ।
ਜੀ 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 ਹੂੰ ਹੂੰ ਹੂੰ
ਉਹਨਾਂ ਆਖਿਆ ਜੀ, ਇਸ ਅਖਾਣ ਦਾ ਮਤਲਬ ਦੱਸੋ ਵੀ ਬਟੇਰੇ ਨਹੀਂ ਲੜਦੇ, ਉਸਤਾਦਾਂ ਦੇ ਹੱਥ ਲੜਦੇ ਨੇ।
ਹੂੰ ਹੂੰ। ਹਾਂਜੀ, ਇਹਦੇ ਚ ਵੇਖੋ ਜੀ, ਕੋਈ ਵੀ ਜਿਹੜਾ ਤੁਸੀਂ ਮਤਲਬ ਵੀ ਕੰਮ ਕਰਦੇ ਹੋ ਨਾ, ਜਿੰਨੇ ਵੀ ਇਹ ਲੋਕ ਨੇ ਕੁੱਕੜ ਲੜਾਉਣ ਵਾਲੇ, ਬਟੇਰੇ ਲੜਾਉਣ ਵਾਲੇ, ਹਾਂਜੀ, ਜਾਂ ਕੁੱਤੇ ਲੜਾਉਣ ਵਾਲੇ ਵੀ, ਹਾਂਜੀ, ਉਹ ਲੋਕ ਜਿਹੜੇ ਨੇ ਆਹ ਵੇਖਿਆ ਕਿ ਉਹ ਬੜੀਆਂ ਚਲਾਕੀਆਂ ਕਰਦੇ ਨੇ।
ਜੀ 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 ਜੀ, ਹਾਂਜੀ
ਕੁੱਤਾ ਲੜਦਾ ਹੋਏਗਾ ਤਾਂ ਉਹਨੂੰ ਫੜ ਕੇ ਇੱਧਰੋਂ ਛੱਡਣਗੇ, ਇੱਧਰੋਂ ਛੱਡਣਗੇ, ਹਾਂਜੀ, ਉਹਨੂੰ ਕਿਹੜੀ ਹਾਲਤ ਛੱਡਣਾ, ਪਹਿਲਾਂ ਉਹਨੂੰ ਭੁੱਖਿਆ ਰੱਖਣਾ ਕਿ ਤਰਿਹਾਇਆ ਰੱਖਣਾ, ਇਹ ਸਾਰੇ ਵਲ ਛਲਿੰਦਰ ਉਹ ਜਾਣਦੇ ਨੇ।
ਜੀ, ਹਾਂਜੀ ਹਾਂਜੀ ਹਾਂਜੀ,
ਤੇ ਕੋਈ ਵੀ ਕੰਮ ਜਿਹੜਾ, ਜਿੰਨਾ ਚਿਰ ਤੁਸੀਂ ਜਿਹੜਾ ਵੀ ਕੰਮ ਕਰਦੇ ਹੋ, ਉਹਦੀ ਅਗਰ ਤੁਸੀਂ ਕਲਾ ਨਹੀਂ ਸਿੱਖੀ, ਹਾਂਜੀ, ਤੇ ਉਹ ਤੁਹਾਡੇ ਕੋਲ ਹੋ ਨਹੀਂ ਸਕਦਾ।
ਆਹਾ, ਹੋਰ,
ਮਸਲਨ ਤੁਸੀਂ ਭਲਵਾਨੀ ਕਰਦੇ ਹੋ ਤੇ ਭਲਵਾਨੀ ਦੇ ਸਾਰੇ ਦਾਅ ਤੁਹਾਨੂੰ ਆਉਣੇ ਚਾਹੀਦੇ ਨੇ।
ਹਾਂ,
ਅਗਰ ਉਹ ਦਾਅ ਨਹੀਂ ਆਉਂਦੇ ਤੇ ਬੰਦਾ ਹਾਰ ਜਾਏਗਾ।
ਹਾਂਜੀ ਹਾਂਜੀ
ਹਾਂਜੀ, ਇਸ ਵਾਸਤੇ ਹੀ ਜਿਹੜਾ ਇਹਦੇ ਚ ਦੱਸਿਆ ਗਿਆ ਵੀ ਬਟੇਰਾ ਤੇ ਜ਼ਾਹਰ ਐਡਾ ਕੁ ਜਾਨਵਰ ਹੁੰਦਾ, ਛੋਟਾ ਜਿਹਾ ਪੱਖੂ ਹੈ, ਉਹਨੇ ਵਿਚਾਰੇ ਕੀ ਲੜਨਾ ਹੁੰਦਾ। ਅਸਲ 'ਚ ਜਿਹੜਾ ਉਸਤਾਦੀ ਹੈ ਨਾ, ਉਸਤਾਦ ਪਿੱਛੇ ਜਿਹੜੇ ਉਹਦੇ ਮਾਲਕ ਨੇ, ਜਿਨ੍ਹਾਂ ਨੇ ਉਹ ਲੜਾਣਾ ਹੈ, ਉਹਨਾਂ ਦੇ ਹੱਥਾਂ 'ਚ ਜਿਹੜੀ ਚਲਾਕੀ ਹੁੰਦੀ ਹੈ ਨਾ ਜੀ, ਹਾਂਜੀ, ਉਹ ਹੀ ਉਹਨਾਂ ਨੂੰ ਜਿਤਾ ਦਿੰਦੀ ਹੈ ਜਾਂ ਹਰਾ ਦਿੰਦੀ ਹੈ।
ਹਾਂਜੀ ਹਾਂਜੀ, ਵਾਹ ਵਾਹ ਵਾਹ,
ਹਾਂਜੀ, ਤੋਂ ਮਤਲਬ ਇਹ ਦੱਸਿਆ ਗਿਆ ਕਿ ਕੋਈ ਵੀ ਤੁਸੀਂ ਕੰਮ ਕਰੋ ਤੇ ਤੁਹਾਨੂੰ ਪੂਰੀ ਸਕਿੱਲ ਨਾਲ, ਪੂਰੀ ਮਹਾਰਤ ਨਾਲ, ਹਾਂਜੀ, ਤੇ ਪੂਰੀ ਉਹਦੀ ਸਿੱਖਿਆ ਲੈਣੀ ਚਾਹੀਦੀ ਹੈ ਪਹਿਲਾਂ ਆਪਣੇ ਉਸਤਾਦਾਂ ਕੋਲ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ,
ਕੋਈ ਵੀ ਕੰਮ ਕਰਨ ਲੱਗਿਆ ਜਦੋਂ ਸਿੱਖਿਆ ਤੁਹਾਡੀ ਪੂਰੀ ਹੋ ਜਾਏ ਤੇ ਫਿਰ ਉਹ ਕੰਮ ਕਰਨਾ ਸ਼ੁਰੂ ਕਰੋ।
ਵਾਹ
ਉਹਦੇ ਨਾਲ ਫਿਰ ਹੋਏਗਾ ਕਿ ਤੁਹਾਡੀ ਕੀਤੀ ਕਰਤ ਜਿਹੜੀ ਹੈ ਉਹ ਤੁਹਾਡਾ ਨਾਂ ਕਢਾਏਗੀ।
ਵਾਹ,
ਤੇ ਜੇ ਤੁਸੀਂ ਅੱਧ 'ਚ ਹੀ ਛੱਡ ਕੇ ਤੇ ਚਲੇ ਜਾਓਗੇ, ਕੱਚੇ ਭੁੰਨੇ ਹੀ ਰਹਿ ਜਾਓਗੇ, ਤੇ ਫਿਰ ਕੋਈ ਜਦੋਂ ਵੀ ਮਤਲਬ ਇਹ ਕਿ ਕੋਈ ਤੁਹਾਡਾ ਕੰਮ ਕੋਈ ਖਰਾਬ ਹੋਏਗਾ ਤੇ ਉਹ ਆਖਣਗੇ ਤੈਨੂੰ ਕਿਹੜਾ ਕੋਈ ਮਤਲਬ ਇਹ ਕਿ ਭੈੜਾ ਭੈੜਾ ਬੰਦਾ ਉਸਤਾਦ ਟੱਕਰਿਆ, ਜਾਂ ਜਾ ਉਹ ਬੇਉਸਤਾਦਿਆ, ਤੂੰ ਮੇਰਾ ਇੰਨਾ ਨੁਕਸਾਨ ਕਰਾ ਛੱਡਿਆ।
ਬੇਉਸਤਾਦਾ, ਹਾਂ ਹਾਂ ਹਾਂ, ਹਾਂ ਜੀ ਜੀ ਹਾਂ
ਹਾਂਜੀ, ਤੋ ਇਸ ਵਾਸਤੇ ਮਤਲਬ ਇਹ ਕਿ ਤੁਹਾਡੇ ਹੱਥਾਂ 'ਚ ਉਨੀ ਮਾਹਰ ਯਾਨੀ ਸਕਿੱਲ ਤੇ ਹੋਣੀ ਚਾਹੀਦੀ ਹੈ, ਓਨਾ ਮਤਲਬ ਇਹ ਕਲਾ ਤੁਹਾਂ ਸਿੱਖੀ ਹੋਣੀ ਚਾਹੀਦੀ ਹੈ, ਤਾਂ ਕਿ ਤੁਸੀਂ ਜਿਹੜਾ ਵੀ ਕੰਮ ਕਰਦੇ ਹੋ ਉਹਦੇ ਵਿੱਚ ਕਾਮਯਾਬੀ ਤੁਹਾਨੂੰ ਮਿਲੇ।
ਜੀ, ਵਾਹ।
ਹਾਂਜੀ।
ਲਓ ਜੀ ਪਿਆਰਿਓ, ਅਖਾਣ ਭਿਜਵਾਇਆ ਸੀ ਸਾਡੇ ਬਜ਼ੁਰਗਾਂ ਨੇ, ਗੁਰਮੀਤ ਸਿੰਘ ਜੀ ਨੇ, ਭਈ ਬਟੇਰੇ ਨਹੀਂ ਲੜਦੇ, ਉਸਤਾਦਾਂ ਦੇ ਹੱਥ ਲੜਦੇ ਨੇ।
ਬੜੀ ਸੋਹਣੀ ਇਹਦੀ ਵੰਡ ਕੀਤੀ ਬਾਜਵਾ ਸਾਹਿਬ ਨੇ। ਗੁਜ਼ਾਰਿਸ਼ ਇਹ ਵੇ ਸੋਹਣਿਓ ਭਈ ਕੋਚਿੰਗ ਜਿਹੜੀ ਹੈ ਨਾ ਜੀ, ਤਰਬੀਅਤ, ਟ੍ਰੇਨਿੰਗ, ਇਹ ਬਹੁਤ ਜ਼ਰੂਰੀ ਹੈ ਕਿਸੇ ਵੀ ਫਨ ਦੀ, ਕਿਸੇ ਵੀ ਕੰਮ ਦੇ ਵਿੱਚ। ਉਹ ਚਾਹੇ ਜਾਨਵਰਾਂ ਦੀਆਂ ਲੜਾਈਆਂ, ਜਿਵੇਂ ਬਾਜਵਾ ਸਾਹਿਬ ਨਖੇੜਿਆ ਭਈ ਬਟੇਰੇ ਲੜਾਣੇ ਹੋਣ, ਕੁੱਕੜ ਲੜਾਣੇ ਹੋਣ, ਕੋਈ ਕੁੱਤਿਆਂ ਦੀ ਲੜਾਈ ਹੋਵੇ। ਇਸੇ ਤਰ੍ਹਾਂ ਸਾਡੇ ਪਿਆਰੇ ਪਾਕਿਸਤਾਨ ਵਿੱਚ ਅਸੀਂ ਵੇਖਦੇ ਹਾਂ ਸੰਢਿਆਂ ਦੇ ਭੇੜ ਵੀ ਕਰਾਉਂਦੇ ਨੇ, ਊਂਠਾਂ ਦੀਆਂ ਲੜਾਈਆਂ ਵੀ ਕਰਾਉਂਦੇ ਨੇ। ਅਸਾਂ ਤੇ ਭੇਡੂਆਂ ਦੀਆਂ ਲੜਾਈਆਂ ਵੀ ਹੁੰਦੀਆਂ ਵੇਖੀਆਂ ਨੇ। ਹਾਲਾਂਕਿ ਬੜਾ ਦੁੱਖ ਹੋਇਆ, ਇੱਕ ਦਫਾ ਮੈਂ ਵੇਖਿਆ ਕਿ ਪਿੰਨਨਵਾਲ ਇੱਕ ਪਿੰਡ ਹੈ ਜੇਹਲਮ ਦੇ ਕੋਲ, ਉੱਥੇ ਭੇਡੂਆਂ ਦੀ ਲੜਾਈ ਸੀ। ਮੈਂ ਵੀ ਪਿਕਚਰਾਈਜੇਸ਼ਨ ਕਰਨ ਵਾਸਤੇ ਚਲਾ ਗਿਆ ਆਪਣੇ ਟੀਵੀ ਦੇ ਵਾਸਤੇ। ਪਿਆਰਿਓ, ਬੜੀ ਬੜੀ ਦੂਰੋਂ ਆ ਕੇ ਨਾ ਤੇ ਠਾਹ ਕਰਕੇ ਜਦੋਂ ਵੱਜਦੇ ਨੇ ਨਾ, ਤੇ ਇੱਕ ਤੇ ਬੜੀ ਆਵਾਜ਼ ਪੈਦਾ ਹੁੰਦੀ ਹੈ, ਦੂਸਰਾ ਉਹ ਕਾਫੀ ਕੋਈ 50-50 60-60 ਫੁੱਟ ਪਿਛਾਂ ਜਾ ਕੇ ਤੇ ਦੋ ਭੇਡੂ ਆ ਕੇ ਤੇ ਇੰਜ ਜਦੋਂ ਟਕਰਾਏ ਤੇ ਇੱਕ ਭੇਡੂ ਦਾ ਮਣਕਾ ਟੁੱਟ ਗਿਆ ਤੇ ਉੱਥੇ ਹੀ ਥਾਂ ਤੇ ਹੀ ਉਹ ਜਿਹੜਾ ਨਾ ਜੀ ਉਹ ਮਰ ਗਿਆ ਜਾਂ ਹੋਰ ਬੇਹੋਸ਼ ਹੋ ਗਿਆ, ਜੋ ਵੀ। ਬਹਰਹਾਲ ਉਹਨਾਂ ਫਟਾਫਟ ਸਾਈਆਂ ਜਿਨ੍ਹਾਂ ਦਾ ਉਹ ਭੇਡੂ ਸੀ, ਉਹਨਾਂ ਉਹਨੂੰ ਹਲਾਲ ਕਰ ਲਿਆ, ਜ਼ਿਬਾ ਕਰ ਲਿਆ। ਤੇ ਬਾਅਦ ਵਿੱਚ ਉਹਨਾਂ ਵੇਚ ਵੱਟ ਛੱਡਿਆ ਹੋਣਾ, ਹੋਰੇ ਉਹਨੂੰ ਮੋਏ ਨੂੰ ਛੁਰੀ ਫੇਰੀ ਜਾਂ ਹੋਰ ਜ਼ਿੰਦਾ ਨੂੰ ਫੇਰੀ ਹੈ ਜੀ। ਲੇਕਿਨ ਹਲਾਲ ਜਾਨਵਰਾਂ ਦੀ ਇਸ ਤਰ੍ਹਾਂ ਉਹਨਾਂ ਦੇ ਭੇੜ ਕਰਵਾਉਣੇ, ਇਹ ਹੈ ਤੇ ਬੜੀ ਬੁਰੀ ਗੱਲ ਹੈ ਔਰ ਇਹਦੇ ਖਿਲਾਫ ਕਾਨੂੰਨ ਵੀ ਬਣਿਆ ਹੈ। ਸਾਡਾ ਕਾਨੂੰਨ ਜਿਹੜਾ ਨਾ ਜੀ, ਅਮਲ ਦਰਾਮਦ ਉਹਦੇ ਤੇ ਕੀਤਾ ਜਾਏ ਜਾਂ ਨਾ ਕੀਤਾ ਜਾਏ, ਜਾਂ ਕਾਨੂੰਨ ਨਾਫਜ਼ ਕਰਨ ਵਾਲੇ ਇਦਾਰੇ ਪੈਸੇ ਲੈ ਕੇ ਅੱਖਾਂ ਦੇ ਉੱਤੇ ਰੁਪਈਆਂ ਦੀ ਪੱਟੀ ਬੰਨ੍ਹ ਲੈਣ, ਉਹ ਵੱਖਰੀ ਗੱਲ ਹੈ, ਲੇਕਿਨ ਕਾਨੂੰਨ ਮੌਜੂਦ ਹੈ, ਇਹ ਲੜਾਏ ਨਹੀਂ ਜਾ ਸਕਦੇ। ਗੁਜ਼ਾਰਿਸ਼ ਇਹ ਹੈ ਕਿ ਉਹ ਵੀ ਜਦੋਂ ਲੜਦੇ ਨੇ ਨਾ ਜਾਨਵਰ ਵੀ, ਜਾਂ ਹੁਣ ਸਾਡੇ ਸ਼ਹਿਰ ਗੁਜਰਾਂਵਾਲੇ ਦਾ ਨੂਹ ਦਸਤਗੀਰ ਬੱਟ ਹੈ, ਮਾਸ਼ਾਅੱਲਾ ਇੰਤਹਾਈ ਤਾਕਤਵਰ ਆਦਮੀ ਹੈ। ਉਹ ਜਾਂਦਾ ਜਾ ਕੇ ਇੰਟਰਨੈਸ਼ਨਲ ਮੁਕਾਬਲਿਆਂ ਦੇ ਵਿੱਚ ਵੇਟ ਲਿਫਟਿੰਗ ਕਰਕੇ ਆਉਂਦਾ ਹੈ, ਲੇਕਿਨ ਉਹ ਜਿਹੜੀਆਂ ਟੈਕਨੀਕਸ ਨੇ ਵੇਟ ਚੁੱਕਣ ਦੀਆਂ, ਵੇਟ 5-6 ਮਣ ਚੁੱਕ ਕੇ ਪਿਆਰਿਓ ਤੇ ਬੈਠਕਾਂ ਲਾ ਲੈਣੀਆਂ, ਪੁਸ਼ ਅਪਸ ਲਾ ਲੈਣੇ, ਉਹ ਉਹਦੇ ਵਾਲਦ ਸਾਹਿਬ ਨੇ ਉਹਨੂੰ ਸਿਖਾਇਆ। ਦਸਤਗੀਰ ਬੱਟ ਸਾਹਿਬ ਆਪ ਓਲੰਪੀਅਨ ਰਹੇ ਨੇ। ਅਦਰਵਾਈਜ਼ ਜਿੰਨੀ ਮਰਜ਼ੀ ਤਾਕਤ ਹੋਵੇ, ਹਾਂ, ਬੰਦਾ ਅੰਨ੍ਹੇ ਵਾਹ ਵੇਟ ਨਹੀਂ ਚੁੱਕ ਸਕਦਾ। ਉਹਦੀ ਟੈਕਨੀਕ ਹੁੰਦੀ ਏ, ਕੋਚਿੰਗ ਕਰਾਈ ਜਾਂਦੀ ਏ, ਫਿਰ ਬੱਚਾ ਜਿਹੜਾ ਨਾ ਜਿੰਨਾ ਮਰਜ਼ੀ ਉਹ ਤਾਕਤਵਰ ਹੋਏ, ਫਿਰ ਜਾ ਕੇ ਪਹਿਲਵਾਨ ਆਪਣਾ ਫੰਨੇ ਪਹਿਲਵਾਨੀ ਦਿਖਾਉਂਦੇ ਨੇ ਅਖਾੜੇ ਦੇ ਵਿੱਚ ਉਤਰ ਕੇ। ਇਸੇ ਤਰ੍ਹਾਂ ਹੀ ਵੇਟ ਲਿਫਟਰਸ ਵੇਟ ਚੁੱਕਦੇ ਨੇ, ਇਸੇ ਤਰ੍ਹਾਂ ਹੀ ਬਟੇਰੇ ਲੜਦੇ ਨੇ, ਕੁੱਕੜ ਲੜਾਉਂਦੇ ਨੇ। ਯਾਨੀ ਉਸਤਾਦਾਂ ਦੇ ਹੱਥ ਦਾ ਮਤਲਬ ਹੈ ਵੇ ਕਿ ਪਿੱਛੇ ਉਸਤਾਦ ਕਾਮਲ ਹੋਣਾ ਚਾਹੀਦਾ, ਫਿਰ ਅੱਗੇ ਜਾ ਕੇ ਪਰਫਾਰਮੈਂਸ ਸ਼ਾਗਿਰਦ ਦਿੰਦਾ ਹੈ।
جیہڑا ایہہ اکھان ہے نا جی کہ ਬਟੇਰੇ ਨਹੀਂ ਲੜਦੇ, ਉਸਤਾਦਾਂ ਦੇ ਹੱਥ ਲੜਦੇ ਨੇ, ਇਹ ਸਾਨੂੰ ਇਹ ਮੱਤ ਦਿੰਦਾ ਕਿ ਕਿਸੇ ਵੀ ਫਨ ਦੇ ਵਿੱਚ ਤੂੰ ਬਾ ਕਮਾਲ ਬਣਨਾ ਤੇ ਕਿਸੇ ਬਾ ਕਮਾਲ ਉਸਤਾਦ ਦਾ ਸ਼ਾਗਿਰਦ ਪਾਓ। ਉਹ ਤੈਨੂੰ ਦੱਸੇਗਾ ਟੈਕਨੀਕਸ, ਤੈਨੂੰ ਆਪਣੇ ਫਨ ਦੇ ਨਾਲ ਆਰਾਸਤਾ ਕਰੇਗਾ, ਤੈਨੂੰ ਸਿਖਾਏਗਾ, ਫਿਰ ਤੂੰ ਫਤਿਹਯਾਬ ਹੋਏਗਾ। ਐਵੇਂ ਘਰ ਬੈਠੇ ਜਾਂ ਕਿਤਾਬਾਂ ਪੜ੍ਹਿਆਂ ਕੋਈ ਭਲਵਾਨ ਨਹੀਂ ਬਣ ਸਕਦਾ, ਜਿੰਨੀ ਦੇਰ ਤੱਕ ਪ੍ਰੈਕਟਿਸ ਨਾ ਕਰੇ ਜਾ ਕੇ ਬਾਕਾਇਦਾ ਅਖਾੜੇ ਦੇ ਵਿੱਚ ਉਤਰ ਕੇ ਔਰ ਸ਼ਾਗਿਰਦੀ ਨਾ ਕਰੇ ਕਿਸੇ ਕਾਮਲ ਉਸਤਾਦ ਦੀ। ਬਿਨਾਂ ਮੁਰਸ਼ਿਦਾਂ ਰਾਹ ਨਹੀਂ ਹੱਥ ਆਉਂਦੇ, ਦੁੱਧਾਂ ਬਾਝ ਨਹੀਂ ਰਿੱਝਦੀ ਖੀਰ ਸਾਈਂ। ਪਿਆਰਿਓ, ਇਹਦੇ ਨਾਲ ਹੀ ਸਾਡੇ ਇਸ ਵਿਲਾਗ ਦਾ ਸਮਾਂ ਬੀਤ ਗਿਆ ਏ। ਲਵਾਂਗੇ ਹੁਣ ਤੁਹਾਡੇ ਤੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।